ਸਤਿ ਸ਼੍ਰੀ ਅਕਾਲ ਜੀ, Garry Dairy farm ਤੇ ਤੁਹਾਡਾ ਸਵਾਗਤ ਆ। ਲਓ ਦੋਸਤੋ, ਇੱਕ ਬਹੁਤ ਕਮਾਲ ਦੀ ਝੋਟੀ ਲੱਗਿਆ ਦਿਖਾਉਣ, ਪਿੰਡ ਬਖਸੀਵਾਲ, ਤਹਿਸੀਲ ਸੁਨਾਮ ਤੇ ਜ਼ਿਲ੍ਹਾ ਸੰਗਰੂਰ। ਪਹਿਲਣ ਝੋਟੀ ਆ ਤੇ ਮੂੰਹੋਂ ਆ ਗਈ ਦੋ ਦੰਦ। ਬਾਕੀ ਗੱਲ ਤੁਹਾਡੀ ਬਾਈ ਨਾਲ ਕਰਾ ਦਿੰਨੇ ਆ, ਖੋਲ ਕੇ ਤੋੜ ਕੇ ਚੰਗੀ ਤਰ੍ਹਾਂ ਚੈੱਕ ਕਰਾ ਦਾਂਗੇ। ਆ ਜਾਓ ਜੀ। ਹੋਰ ਬਾਈ ਕੀ ਹਾਲ ਹੈ?
ਵਧੀਆ ਜੀ ਵਧੀਆ, ਕੀ ਹਾਲ ਨੇ ਬਾਈ?
ਬਹੁਤ ਵਧੀਆ ਬਾਈ। ਤੇ ਨਾਮ ਤੇ ਨੰਬਰ ਬੋਲ ਦਿਓ ਜੀ।
ਨਾਮ ਮੇਰਾ ਵਿੱਕੀ, ਪਿੰਡ ਬਖਸ਼ੀ ਵਾਲਾ, ਤਹਿਸੀਲ ਸੁਨਾਮ ਤੇ ਜ਼ਿਲ੍ਹਾ ਸੰਗਰੂਰ।
ਤੇ
ਨੰਬਰ ਨੰਬਰ ਆਪਣਾ ਹੈਗਾ ਛਿਆਨਵੇਂ ਪੰਜ ਸੌ ਅਠੱਤੀ ਅਠਾਈ ਪੰਜ ਸੌ ਦੋ।
ਠੀਕ ਹੈ ਜੀ। ਤੇ ਕਿੰਨੇ ਕੁ ਦਿਨ ਹੋ ਗਏ ਜੀ ਸੂਈ ਨੂੰ?
ਸੂਈ ਨੂੰ ਹੋ ਗਏ ਬਈ ਗਿਆਰਾਂ ਬਾਰਾਂ ਦਿਨ ਦਾ ਸੂਆ।
ਠੀਕ ਹੈ ਜੀ। ਤੇ ਕਰਿਓ ਜੀ, ਇੱਧਰ ਨੂੰ ਕਰਿਓ। ਲੈ ਦੋਸਤੋ, ਗਿਆਰਾਂ ਬਾਰਾਂ ਦਿਨ ਸੂਈ ਨੂੰ ਹੋ ਗਏ। ਇੱਥੋਂ ਆਰਡਰ ਚੈੱਕ ਕਰ ਸਕਦੇ ਹੋ, ਬਹੁਤ ਕਮਾਲ ਦਾ ਆਰਡਰ ਰੱਖਦੀ ਆ। ਤੇ ਦੁੱਧ ਕਿੰਨਾ ਬਾਈ?
ਦੁੱਧ ਹੈਗਾ ਬਈ ਸੱਤ ਤੋਂ ਅੱਠ ਕਿਲੋ ਹਾਜ਼ਰਾ।
ਠੀਕ ਹੈ ਜੀ। ਲਓ ਜੀ, ਸੱਤ ਅੱਠ ਲੀਟਰ ਦੁੱਧ ਬਾਈ ਕਹਿੰਦਾ ਹਾਜ਼ਰ ਆ। ਤੇ ਬਾਕੀ ਥਣ ਥੁਣ ਕਰ ਸਕਦੇ ਹੋ ਚੈੱਕ, ਬਹੁਤ ਕਮਾਲ ਦਾ ਲੇਵਾ ਰੱਖਦੀ ਆ। ਲਓ ਜੀ, ਬਾਕੀ ਤੁਰਦੀ ਦੀ ਜੱਜਮੈਂਟ ਕਰ ਲਿਓ, ਲੇਵਾ ਲੂਆ ਬਹੁਤ ਕਮਾਲ ਦਾ ਰੱਖਦੀ ਆ। ਤੇ ਬਾਡੀ ਬੁੱਡੀ ਐਨ ਜਾਨ ਵਾਲੀ ਝੋਟੀ ਆ। ਘੁਮਾ ਦੇ ਬਾਈ। ਲਓ ਜੀ, ਇੱਥੋਂ ਕਰ ਸਕਦੇ ਹੋ ਚੈੱਕ, ਥਣ ਥੁਣ ਬਹੁਤ ਕਮਾਲ ਦਾ ਲੱਗਿਆ ਹੋਇਆ। ਤੇ ਇੱਥੋਂ ਲੇਵਾ ਕਰ ਸਕਦੇ ਹੋ ਚੈੱਕ। ਬਾਈ ਮਗਰ ਕੀ ਆ ਇਹਦੇ?
ਮਗਰ ਬਈ ਕੱਟਾ।
ਲਓ ਜੀ, ਮਗਰ ਆ ਗਿਆ ਕੱਟਾ। ਤੇ ਇੱਥੋਂ ਝੋਟੀ ਕਰ ਸਕਦੇ ਹੋ ਚੈੱਕ। ਕਰੀ ਬਾਈ, ਐਨੂੰ ਕਰੀ ਮਾੜਾ ਜਿਹਾ। ਆਰਡਰ ਉਡਰ ਕਰ ਸਕਦੇ ਹੋ ਜੀ ਚੈੱਕ, ਬਹੁਤ ਕਮਾਲ ਦਾ ਆਰਡਰ ਰੱਖਦੀ ਆ। ਤੇ ਕੀ ਮੁੱਲ ਵਾੜੀ ਕੀ ਆ ਬਾਈ, ਕਿੰਨੇ ਦੀ ਦੇਣੀ ਆ?
ਮੁੱਲ ਤਾਂ ਬਈ ਕਰ ਲਾਂਗੇ, ਕੋਈ ਨਹੀਂ, ਫੋਨ ਤੇ ਕਰ ਲਾਂਗੇ ਆਪਾਂ ਟਾਈਮ ਤੇ, ਮੌਕੇ ਤੇ ਮੌਕੇ ਤੇ ਕਰ ਲਾਂਗੇ ਫੋਨ ਤੇ, ਕੋਈ ਗੱਲ ਨਹੀਂ।
ਫੇਰ ਵੀ ਬਾਈ ਕਿੱਥੇ ਕੁ ਤੱਕ? ਠੀਕ ਹੈ ਜੀ।
ਜਿਹਨੇ ਵੀ ਲੈਣੀ ਹੋਈ ਦੱਸ ਦਿਓ,
ਤੇ ਬਾਕੀ ਬਾਈ ਮੁੱਲ ਬਾਈ ਕਹਿੰਦਾ ਫੋਨ ਤੇ ਕਰਾਂਗੇ।
ਫੋਨ ਕਰ ਸਕਦੇ।
ਇੱਥੋਂ ਚੈੱਕ ਕਰ ਸਕਦੇ ਹੋ ਜੀ। ਪਹਿਲਣ ਆ, ਦੋ ਦੰਦ ਆ ਗਈ। ਤੇ ਕਿਹੜੇ ਵੀ ਮੇਰੇ ਵੀਰ ਨੂੰ, ਭਰਾ ਨੂੰ ਝੋਟੀ ਪਸੰਦ ਆਈ, ਪਸੰਦ ਲੱਗੇ ਬਾਈ, ਫੋਨ ਤੇ ਬਾਈ ਨਾਲ ਗੱਲਬਾਤ ਕਰ ਲਿਓ। ਧੰਨਵਾਦ ਜੀ।